ਕੁਝ ਦਿਨ ਪਹਿਲਾਂ ਅ, ਤੁਸੀਂ ਕਾਂਗਰਸ 'ਚ ਸ਼ਾਮਿਲ ਹੋਏ ਸੀਗੇ ਔਰ ਅਕਾਲੀ ਦਲ ਨੇ ਬਲੇਮ ਲਾਇਆ ਸੀ ਕਿ ਤੁਸੀਂ ਗੈਂਗਸਟਰ ਹੋ।
ਹਾਂਜੀ,
ਅ, ਕਿਉਂ ਉਹਨਾਂ ਨੇ ਇਸ ਤਰ੍ਹਾਂ ਕਿਹਾ ਜਾਂ ਕਿਸ ਤਰ੍ਹਾਂ ਦੀ ਲਾਈਫ ਸੀਗੀ ਜੇ ਉਹ ਗੈਂਗਸਟਰ ਕਹਿ ਰਹੇ ਨੇ? ਕੀ ਲੱਗਾ, ਕੀ ਇਹਦੇ ਪ੍ਰੂਫ ਹੋਏਗਾ ਜਾਂ ਕੀ ਹੈ?
ਮੈਂ ਸ- ਆਪਣਾ ਪੂਸੂ ਪਾਰਟੀ ਦਾ ਸਟੇਟ ਚੇਅਰਮੈਨ ਸੀਗਾ, ਦੋ ਹਜ਼ਾਰ ਸੋਲਾਂ ਦੇ ਵਿੱਚ ਲੱਗਿਆ ਸੀ ਤੇ ਉੱਥੇ ਐਸਓ ਪਾਰਟੀ ਜਿੱਤੀ ਹੋਈ ਸੀ ਤੇ ਜਿਹਦੇ ਕਰਕੇ ਉਹ ਸਾਡੇ ਤੇ ਪ੍ਰੈਸ਼ਰ ਪਾ ਰਹੇ ਸੀ, ਸ- ਆਪਣਾ ਉੱਥੇ ਪੂਸੂ ਪਾਰਟੀ ਕੰਮ ਨਾ ਕਰੇ ਵੀ ਅਸੀਂ ਸਟੂਡੈਂਟਾਂ ਦੀ ਸਪੋਰਟ ਕਰਦੇ ਸੀਗੇ।
ਅਸੀਂ ਸਪੋਰਟ ਕਰ ਰਹੇ ਸਟੂਡੈਂਟ।
ਤੇ ਉਹਨਾਂ ਨੇ ਫਿਰ ਉਦੋਂ ਬਾਅਦ ਝਗੜਾ ਕਰਕੇ ਮੈਂ ਆਪਣਾ ਮੇਰੇ ਤੇ ਇੱਕ ਇਕਾਹਠ ਨੰਬਰ ਐਫ ਆਈ ਆਰ ਦਰਜ ਕਰਾਇਆ ਪਰਚਾ ਜੀ, ਜਿਹਦੇ ਵਿੱਚੋਂ ਮੇਰੇ ਤੇ ਪੰਜਾਹ ਹਜ਼ਾਰ ਦਾ ਇਨਾਮ ਰੱਖਿਆ ਗਿਆ, ਠੀਕ ਹੈ ਨਾ, ਤੇ ਜਿਹਦੇ ਵਿੱਚੋਂ ਮੈਂ ਬਰੀ ਹੋਇਆ, ਜਿਹਦੇ 'ਚ ਹੁਣ ਆਹ ਬਲੇਮ ਲਾ ਰਹੇ ਨੇ ਵੀ ਇੱਕ ਪੰਜਾਹ ਹਜ਼ਾਰ ਦਾ ਨਾਮੀ ਗੈਂਗਸਟਰ ਆ। ਆਹ ਦੇਖੋ ਜੀ, ਜਿਹਦੇ ਵਿੱਚੋਂ ਮੈਂ ਬਰੀ ਹੋਇਆ। ਤੇ ਉਦੋਂ ਬਾਅਦ ਮੇਰੇ ਤੇ ਪੰਜਾਬ ਪੁਲਿਸ ਨੇ ਇੱਥੇ ਅਰੈਸਟ ਕੀਤਾ ਤੇ ਮੇਰੇ ਤੇ ਹੋਰ ਚਾਰ ਪੰਜ ਮੁਕੱਦਮੇ ਝੂਠੇ ਦਰਜ ਕੀਤੇ, ਜਿਨ੍ਹਾਂ ਵਿੱਚੋਂ ਮੈਂ ਬਰੀ ਹੋਇਆ। ਇੱਕ ਤਾਂ ਆਹ ਸੀਗਾ ਜੀ ਉਣੰਜਾ ਨੰਬਰ ਐਫ ਆਈ ਆਰ, ਆਹ ਦੇਖੋ ਜੀ ਉਣੰਜਾ ਨੰਬਰ ਐਫ ਆਈ ਆਰ, ਜਿਹਦੇ ਵਿੱਚੋਂ ਮੈਂ ਬਰੀ ਹੋਇਆ। ਤੇ ਉਦੋਂ ਬਾਅਦ ਇੱਕ ਹੋਰ ਇੱਕ ਸੌ ਚੌਂਤੀ ਨੰਬਰ ਐਫ ਆਈ ਆਰ ਦਾ ਪਰਚਾ ਦਰਜ ਕੀਤਾ, ਜਿਹਦੇ ਵਿੱਚ ਮੇਰਾ ਕੋਈ ਨਾਂ ਹੀ ਨਹੀਂ ਹੈਗਾ, ਤੇ ਉਦੋਂ ਬਾਅਦ ਮੈਨੂੰ ਨਾਮਜ਼ਦ ਕਰਤਾ।
ਇਕਾਹਠ ਇੱਕ ਸੌ ਚੌਂਤੀ ਪਾਈ ਹੈ ਬੰਦ ਲੁਧਿਆਣਾ।
ਤੇ ਇੱਕ ਆਹ ਸੀਗਾ ਲੁਧਿਆਣੇ ਪਰਚਾ ਪਾਇਆ ਮੇਰੇ ਤੇ ਇੱਕ ਸੌ ਤੇਰਾਂ ਨੰਬਰ ਐਫ ਆਈ ਆਰ, ਤੇ ਜਿਹਦੇ ਵਿੱਚ ਮੇਰਾ ਕੋਈ ਨਾਮ ਨਹੀਂ ਆ। ਗਿੱਲ ਪਿੰਡ ਦਾ ਕੋਈ ਮੁੰਡਾ ਮਨਵੀਰ, ਉਹ ਉਹਨਾਂ ਦੇ ਪਰਚਾ ਦਰਜ ਸੀ। ਉਦੋਂ ਬਾਅਦ ਮੇਰੇ ਤੇ ਅਰੈਸਟ, ਇਹਦੇ ਪਰਚੇ ਦੇ ਵਿੱਚ ਵੀ ਅਰੈਸਟ ਪਾਈ।
ਕੁੱਲ ਟੋਟਲ ਕਿੰਨੇ ਕੁ ਪਰਚੇ ਉਹਨਾਂ ਨੇ ਪਾਏ ਜੀ?
ਮੇਰੇ ਤੇ ਉਹਨਾਂ ਨੇ ਛੇ ਪ- ਪੰਜ ਪਰਚੇ ਪਾਏ ਸੀਗੇ, ਛੇ ਪਰਚੇ, ਤੇ ਜਿਨ੍ਹਾਂ ਵਿੱਚੋਂ ਮੈਂ ਤਿੰਨ ਚੋਂ ਬਰੀ ਹੋਇਆ ਹੋਇਆ ਤੇ ਇੱਕ ਆਹ ਪਰਚਾ ਸੀ ਤਿੰਨ ਸੌ ਸੱਤ ਦਾ ਜਿਹੜਾ ਪਹਿਲਾਂ, ਤੇ ਇਹਦੇ ਵਿੱਚੋਂ ਵੀ ਮੈਂ ਬਰੀ ਹੋ ਗਿਆ ਜੀ।
ਇਹ ਕਿਹੜੇ ਸੰਨ 'ਚ ਪਰਚੇ ਹੋਏ ਸੀ ਤੁਹਾਡੇ ਉੱਪਰ ਜਿਹੜੇ ਪਰਚੇ?
ਦੋ ਹਜ਼ਾਰ ਸੋਲਾਂ ਜੀ, ਜਿਸ ਟਾਈਮ ਅਕਾਲੀ ਦਲ ਦੀ ਗੌਰਮੈਂਟ ਸੀਗੀ,
ਦੋ ਹਜ਼ਾਰ ਸੋਲਾਂ। ਕਿਹੜੀ ਗਵਰਨਮੈਂਟ ਸੀ?
ਮਤਲਬ ਅਕਾਲੀ ਦਲ ਨੇ ਆਪਣੇ ਪਾਵਰ ਦਿਖਾਉਂਦੇ ਹੋਏ ਤੁਹਾਨੂੰ ਮਤਲਬ ਕਿ ਇਸ ਤਰ੍ਹਾਂ ਪਰਚਿਆਂ 'ਚ ਫਸਾਇਆ ਗਿਆ।
ਕਿਉਂਕਿ ਯੂਨੀਵਰਸਿਟੀ ਦੇ ਵਿੱਚ ਸਾਡਾ ਬਹੁਤ ਵਧੀਆ ਸਕੋਪ ਸੀਗਾ ਤੇ ਉੱਥੇ ਸਟੂਡੈਂਟ ਸਾਡੀ ਨ- ਸਾਡੇ ਨਾਲ ਜੁੜ ਰਹੇ ਸੀ ਤੇ ਅਸੀਂ ਉਹਨਾਂ ਨਾਲ ਕੰਮ ਕਰ ਰਹੇ ਸੀ। ਉਹਨਾਂ ਦੇ ਫੀਸ ਹਾਈ ਹਾਈਕ ਦੇ ਮੁੱਦੇ, ਹੋਰ ਬਹੁਤ ਸਾਰੇ ਮੁੱਦੇ ਜਿਨ੍ਹਾਂ ਦੇ ਨਾਲ ਅਸੀਂ ਉਹਨਾਂ ਨਾਲ ਖੜੇ ਸੀ ਤੇ ਲੜ ਰਹੇ ਸੀ।
ਮੈਂ ਕੀ ਲੱਗਦਾ ਵੀ ਤੁਸੀਂ ਇੱਕ ਸਟੂਡੈਂਟ ਲੀਡਰ ਹੈਗੇ ਹੋ, ਲੇਕਿਨ ਉਹ ਗੈਂਗਸਟਰ ਤੁਹਾਨੂੰ ਬਣਾਉਣਾ ਚਾਹ ਨਾਮ ਦੇ ਰਹੇ ਹੋ ਔਰ ਪਾਰਟੀ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਹੇ।
ਸਾ- ਤੁਹਾਡੇ ਸਾਹਮਣੇ ਸਰ, ਸਾਰਾ ਕੁਝ ਤੁਹਾਡੇ ਸਾਹਮਣੇ ਰੱਖਤਾ ਵੀ ਸਾਰੇ ਪਰਚੇ, ਜਿੰਨੇ ਪਰਚੇ ਪਾਏ ਨੇ ਉਹਨਾਂ ਵਿੱਚੋਂ ਅੱਧਿਆਂ 'ਚ ਮੈਂ ਬਰੀ ਹੋ ਗਿਆ ਤੇ ਕੁਝ ਜਿਹੜੇ ਰਹਿ ਗਏ ਨੇ ਉਹ ਮੈਨੂੰ ਮਾਣਯੋਗ ਅਦਾਲਤ ਤੇ ਪੂਰਾ ਯਕੀਨ ਆ ਕਿ ਮੈਨੂੰ ਇਨਸਾਫ ਮਿਲੂਗਾ ਪਰਚਿਆਂ ਦੇ ਵਿੱਚ ਵੀ।
ਮੈਂ ਕਹਿਣ ਦੀ ਗੱਲ ਇਹ ਹੈ ਵੀ ਅਹ, ਜਿਹੜਾ ਗੈਂਗਸਟਰ ਨਾਮ ਦਿੱਤਾ ਜਾ ਰਿਹਾ ਉਹ ਅਕਾਲੀ ਦਲ ਨੇ ਦਿੱਤਾ ਹੈ।
ਉਹ ਅਕਾਲੀ ਦਲ ਸਰਕਾਰ ਦੇ ਰਹੀ ਆ, ਜੋ ਕਿ ਮੈਨੂੰ ਮੁੱਖ ਧਾਰਾ ਦੇ ਵਿੱਚ ਆਉਣ ਨਹੀਂ ਦੇ ਰਹੇ। ਮੈਂ ਪਹਿਲਾਂ ਹੀ ਨਜਾਇਜ਼ ਪਰਚਿਆਂ ਦੇ ਵਿੱਚ ਨਜਾਇਜ਼ ਜੇਲ੍ਹ ਕੱਟ ਕੇ ਆਇਆ ਤੇ ਹੁਣ ਫੇਰ ਮੈਨੂੰ ਉਹੀ ਉਹੀ ਸ਼ਬਦ ਫੇਰ ਦੁਬਾਰਾ ਦੇ ਰਹੇ ਨੇ ਕਿ ਵੀ ਮੈਂ ਗੈਂਗਸਟਰ ਹਾਂ। ਇਕੱਠ ਦੇਖ ਕੇ ਦੋ ਹਜ਼ਾਰ ਤੋਂ ਵੱਧ ਸਟੂਡੈਂਟ ਉੱਥੇ ਇਕੱਠ ਸੀਗਾ ਤੇ ਉਹ ਸਟੂਡੈਂਟ ਵੀ ਨਹੀਂ ਸੀਗੇ, ਉਹਨਾਂ ਦੇ ਪਰਿਵਾਰਾਂ ਨਾਲ ਵੀ ਸਾਡਾ ਬਹੁਤ ਵਧੀਆ ਰਿਲੇਸ਼ਨ ਆ। ਤੇ ਹੁਣ ਤੁਹਾਡੇ ਸਾਹਮਣੇ ਜੋ ਵੀ ਆ ਧੱਕਾ ਕਰ ਰਹੇ ਨੇ, ਹਰੇਕ ਨਿਊਜ਼ ਦੇ ਵਿੱਚ ਦੇ ਰਹੇ ਨੇ ਕਿ ਆ ਗੈਂਗਸਟਰ ਆ, ਇਹ ਕੈਟਾਗਰੀ ਦਾ। ਇਹਨਾਂ ਦੀ ਸਰਕਾਰ ਸੀਗੀ ਉਸ ਟਾਈਮ 'ਚ, ਏ ਪਲੱਸ ਕੈਟਾਗਰੀ ਕਹਿ ਦੇਣ, ਜੋ ਮਰਜ਼ੀ ਦਰਜਾ ਦੇ ਦੇਣ,
ਮੈਂ ਜੇ ਗੈਂਗਸਟਰ ਦਾ ਨਾਮ ਦਿੱਤਾ ਗਿਆ ਤਾਂ ਅਕਾ- ਅਕਾਲੀਆਂ ਨੇ ਹੀ ਤੁਹਾਡੇ ਤੇ ਇਸ ਤਰ੍ਹਾਂ ਕੀਤਾ ਗਿਆ।
ਅਕਾਲੀਆਂ ਨੇ ਦਿੱਤਾ। ਹੁਣ ਫੇਰ ਦੁਬਾਰਾ ਮੈਨੂੰ ਆਏ ਨੂੰ ਘੱਟੋ ਘੱਟ ਪੰਜ ਛੇ ਮਹੀਨੇ ਹੋ ਗਏ, ਮੇਰੇ ਤੇ ਕੋਈ ਐਫ ਆਈ ਆਰ ਦਰਜ ਨਹੀਂ, ਕੋਈ ਆਪਣਾ ਇਦਾਂ ਦਾ ਕੋਈ ਮੁੱਦਾ ਨਹੀਂ ਵੀ ਜਿਹਦੇ 'ਚ ਮੇਰਾ ਕੋਈ ਲੜਾਈ ਝਗੜੇ ਦਾ ਕੋਈ ਨਾਂ ਸ਼ਾਮਲ ਆਇਆ ਹੋਵੇ ਕਿਸੇ ਪਰਚੇ 'ਤੇ।
ਮੈਂ ਕਿਤੇ ਨਾ ਕਿਤੇ ਗੈਂਗਸਟਰ ਬਣਾਉਣ 'ਚ ਵੀ ਅਕਾਲੀਆਂ ਦਾ ਹੱਥ ਹੈ।
ਅਕਾਲੀਆਂ ਦੇ ਹੱਥ ਆਈ। ਤੇ ਹੁਣ ਵੀ ਜਿਹਨੇ ਤੇ ਬਹੁਤ ਜੇਲ੍ਹਾਂ ਦੇ ਵਿੱਚ ਬਹੁਤ ਬੈਠੇ ਨੇ ਮੁੰਡੇ ਜਿਨ੍ਹਾਂ ਦੇ ਆਪਣਾ ਕਿਸੇ ਪਰਚੇ ਵੀ ਕੋਈ ਰੋਲ ਨਹੀਂ, ਵੀ ਜੋ ਇਹਨਾਂ ਦੇ ਨਾਲ ਚੱਲੂਗਾ ਉਹ ਠੀਕ ਆ, ਜਿਹੜਾ ਨਹੀਂ ਚੱਲੂ ਉਹ ਗੈਂਗਸਟਰ ਆ। ਹੁਣ ਉਹਨਾਂ ਨੂੰ ਹਾਰ ਦਿਸ ਦਿਸਦੀ ਪਈ ਆ ਵੀ ਆਪਣਾ
ਚਾਹੁੰਦੇ ਨੇ ਪਾਰਟੀ ਨੂੰ।
ਮੁੱਦਾ ਕੋਈ ਹੈ ਨਹੀਂ ਉਹਨਾਂ ਕੋਲ।
ਮੁੱਦਾ ਉਹਨਾਂ ਕੋਲ ਕੋਈ ਹੈ ਨਹੀਂ ਵੀ ਕਿਸੇ ਗੱਲ ਦੇ ਉੱਤੇ। ਹੁਣ ਉਹਨਾਂ ਨੇ ਦੇਖਿਆ ਵੀ ਏਡੀ ਵੱਡੀ ਜਥੇਬੰਦੀ ਇਹਨਾਂ ਦੇ ਨਾਲ ਜੁੜ ਰਹੀ ਆ, ਇਸੇ ਗੱਲ ਦਾ ਮੁੱਦਾ ਚੱਕ ਰਿਹਾ ਵੀ ਇੱਕ ਗੈਂਗਸਟਰ ਸ਼ਾਮਲ ਹੋਇਆ।
ਹਾਂਜੀ, ਮੈਂ ਮੇਰਾ ਨਾਮ ਜਤਿੰਦਰ ਸ਼ੇਰਗਿੱਲ ਹੈ ਜੀ ਤੇ ਮੈਂ ਪੋਸੂ ਤੋਂ ਆਪਣਾ ਪ੍ਰੈਜ਼ੀਡੈਂਟ ਹਾਂ ਡਿਸਟ੍ਰਿਕਟ ਪਟਿਆਲਾ ਦਾ। ਤੇ ਮੈਂ ਦੱਸ ਰਿਹਾ ਇਹਦੇ ਬਾਰੇ ਜੀ, ਦੋ ਹਜ਼ਾਰ ਸੋਲਾਂ ਦੀ ਗੱਲ ਹੈ, ਜਦੋਂ ਇਹਨੂੰ ਪੋਸੂ ਵੱਲੋਂ ਪੰਜਾਬ ਯੂਨੀਵਰਸਿਟੀ ਦੇ ਵਿੱਚ ਸਟੂਡੈਂਟ ਵਿੰਗ ਦਾ ਆਪਣਾ ਚੇਅਰਮੈਨ ਲਾਇਆ ਗਿਆ ਸੀ ਸਟੇਟ ਸਟੇਟ ਦਾ ਪੋਸੂ ਵੱਲੋਂ। ਤੇ ਉਸ ਟਾਈਮ ਅਕਾਲੀ ਦਲ ਦੀ ਸਰਕਾਰ ਸੀਗੀ ਪੰਜਾਬ 'ਚ, ਤੇ ਪੰਜਾਬ ਯੂਨੀਵਰਸਿਟੀ ਦੇ ਵਿੱਚ ਵੀ ਰੂਲਿੰਗ ਪਾਰਟੀ ਐਸਓਆਈ ਸੀਗੀ, ਜਿੱਤੀ ਹੋਈ ਪਾਰਟੀ ਉੱਥੇ। ਜਦੋਂ ਇਹਨੂੰ ਆਪਣਾ ਰਣਦੀਪ ਖਰੋੜ ਨੂੰ ਸਟੇਟ ਚੇਅਰਮੈਨ ਲਾਇਆ ਗਿਆ ਤਾਂ ਅਸੀਂ ਆਪਣੀ ਪਾਰਟੀ ਦੇ ਹੋਰ ਸਟੂਡੈਂਟ ਸਾਥੀਆਂ ਨਾਲ ਰਲ ਕੇ ਉੱਥੇ ਸਟੂਡੈਂਟ ਦੇ ਹਿੱਤ ਲਈ ਕੰਮ ਕਰਨਾ ਸਟਾਰਟ ਕੀਤਾ। ਦੇਖਦੇ ਹੋਏ ਬਹੁਤ ਸਟੂਡੈਂਟ ਪੰਜਾਬ ਯੂਨੀਵਰਸਿਟੀ ਦੇ ਸਾਡੇ ਨਾਲ ਜੁੜ ਗਏ, ਤੇ ਇਹ ਚੀਜ਼ ਜੁੜਦਾ ਦੇਖ ਕੇ, ਸਾਡੇ ਨਾਲ ਸਟੂਡੈਂਟਾਂ ਦਾ ਇਕੱਠ ਵਾਧਾ ਦੇਖ ਕੇ ਐਸਓਆਈ ਵਾਲਿਆਂ ਨੇ ਤੇ ਇਹਨੂੰ ਰਣਦੀਪ ਨੂੰ ਆਪਣੇ ਨਾਲ ਇਹਨਾਂ ਨੇ ਮੀਟਿੰਗ ਕੀਤੀ ਵੀ ਕਿ ਤੂੰ ਸਾਡੀ ਪਾਰਟੀ 'ਚ ਆ ਜਾ, ਵੀ ਤੈਨੂੰ ਵਧੀਆ ਅਹੁਦਾ ਦੇਵਾਂਗੇ ਅਸੀਂ। ਤੇ ਇਹਨੇ ਉਹਨਾਂ ਨੂੰ ਸਾਫ਼ ਮਨਾ ਕਰਤਾ, ਮੈਨੂੰ ਪੂਸੂ ਨੇ ਸਟੇਟ ਚੇਅਰਮੈਨ ਲਾਇਆ ਤੇ ਮੈਂ ਪੂਸੂ ਵੱਲ ਹੀ ਰਹੂੰਗਾ। ਤੇ ਉਹਨਾਂ ਨੇ ਫਿਰ ਆਖਿਆ ਵੀ ਤੇਰੇ ਤੇ ਪਰਚੇ ਪਵਾ ਦਿੱਤੇ ਜਾਣਗੇ, ਵੀ ਤੈਨੂੰ ਅੰਦਰ ਜਾਣਾ ਪਊਗਾ, ਵੀ ਫਿਰ ਤੂੰ ਨਹੀਂ ਤਾਂ ਇੱਧਰ ਆ ਜਾ। ਇਹਨੇ ਚਲੋ ਜਵਾਬ ਦਿੱਤਾ ਜੀ ਉਹਨਾਂ ਨੂੰ। ਕੁਝ ਟਾਈਮ ਬਾਅਦ ਉੱਥੇ ਝਗੜਾ ਹੋ ਗਿਆ ਜੀ। ਝਗੜਾ ਇਹਨਾਂ ਨੇ ਨਜਾਇਜ਼ ਕਰਕੇ ਇਹਦਾ ਨਾਮ ਲਿਖਵਾਤਾ ਉਹਦੇ ਚ ਐਫ ਆਈ ਆਰ ਦੇ ਵਿੱਚ, ਜੋ ਮਾਣਯੋਗ ਅਦਾਲਤ ਨੇ ਬਰੀ ਕਰਤਾ ਇਹਨੂੰ ਮੁਕੱਦਮੇ ਚੋਂ। ਜਿਹੜੇ ਜਿਵੇਂ ਆਪਣੇ ਅਕਾਲੀ ਲੀਡਰ ਕਹਿ ਰਹੇ ਨੇ ਵੀ ਪੰਜਾਹ ਹਜ਼ਾਰ ਦਾ ਇਹ ਇਨਾਮੀ ਗੈਂਗਸਟਰ ਆ, ਹੁਣ ਇੱਥੇ ਉਹ ਮੁਕੱਦਮਾ ਕੋਈ ਨਹੀਂ, ਉਹ ਤੋਂ ਮਾਣਯੋਗ ਅਦਾਲਤ ਨੇ ਇਹਨੂੰ ਬਰੀ ਕਰਤਾ। ਜਿਹੜੇ ਆਪਣਾ ਅਕਾਲੀ ਦਲ ਵਾਲੇ ਨੇ, ਇਹ ਉੱਥੇ ਆਪਣਾ ਰਾਜ ਜਮਾਉਂਦੇ ਨੇ ਜਦੋਂ ਇਹਨਾਂ ਦੀ ਸਰਕਾਰ ਹੁੰਦੀ ਆ। ਇਹਨਾਂ ਦੇ ਜਿਹੜੇ ਵੱਡੇ ਲੀਡਰ ਨੇ ਉਹ ਵੀ ਉੱਥੇ ਆ ਕੇ ਆਪਣੀ ਧੌਂਸ ਜਮਾਉਂਦੇ ਨੇ, ਤੇ ਇਹ ਜਾਣੀ ਜਿਹੜੇ ਹੋਰ ਪਾਰਟੀਆਂ ਦੇ ਵਰਕਰ ਨੇ ਜਾਂ ਹੋਰ ਅਹੁਦੇਦਾਰ ਨੇ, ਉਹਨਾਂ ਨੂੰ ਇਹ ਫੋਰਸ ਕਰਦੇ ਨੇ ਵੀ ਸਾਡੀ ਪਾਰਟੀ 'ਚ ਸ਼ਾਮਲ ਹੋਵੋ। ਜੋ ਹੋ ਰਿਹਾ ਵੀ ਅਕਾਲੀ ਦਲ ਇਹ ਕੰਮ ਕਰ ਰਹੀ ਆ, ਅਕਾਲੀ ਦਲ ਇਹ ਸਟੂਡੈਂਟ ਨੂੰ ਗੈਂਗਸਟਰ ਬਣਾ ਰਿਹਾ।
ਅਕਾਲੀ ਦਲ ਕੋਲ ਹੋਰ ਕੋਈ ਏਜੰਡਾ ਰਿਹਾ ਨਹੀਂ। ਜਿਵੇਂ ਸਭ ਨੂੰ ਪਤਾ ਹੀ ਆ ਵੀ ਇਹਨਾਂ ਨੇ ਆਪਣੇ ਗੁਰੂ ਸਾਹਿਬਾਨਾਂ ਦੀਆਂ ਬੇਅਦਬੀਆਂ ਕਰਵਾਈਆਂ ਨੇ ਤੇ ਇਹਨਾਂ ਖਿਲਾਫ ਮੁਕੱਦਮੇ ਵੀ ਚੱਲਦੇ ਨੇ, ਤੇ ਇਹਨਾਂ ਕੋਲ ਹੁਣ ਜਿਹੜੀ ਪੰਜਾਬ ਦੀ ਜਿਹੜੀ ਜਨਤਾ ਪੂਰੀ ਜਾਗਰੂਕ ਹੋ ਗਈ, ਇਹਨਾਂ ਨੂੰ ਕੋਈ ਮੂੰਹ ਨਹੀਂ ਲਾ ਰਿਹਾ ਪੂਰੇ ਪੰਜਾਬ 'ਚ। ਇਹਨਾਂ ਕੋਲ ਹੋਰ ਮੁੱਦਾ ਰਿਹਾ ਨਹੀਂ। ਇਹਨਾਂ ਨੇ ਹੁਣ ਸਟੂਡੈਂਟਾਂ ਨੂੰ ਗੈਂਗਸਟਰ ਬਣਾਉਣਾ ਸ਼ੁਰੂ ਕਰਤਾ ਵੀ ਕਾਂਗਰਸ 'ਚ ਗੈਂਗਸਟਰ ਗੈਂਗਸਟਰ ਸ਼ਾਮਲ ਹੋ ਗਏ। ਇੱਕ ਅਲੱਗ-ਅਲੱਗ ਮੁੱਦੇ ਦੇ ਰਹੇ ਨੇ ਇਹ ਚੀਜ਼ਾਂ ਨੂੰ ਵੀ ਗੈਂਗਸਟਰ ਕਾਂਗਰਸ 'ਚ ਸ਼ਾਮਲ ਹੋ ਰਹੇ ਨੇ। ਇਹ ਇਤਿਹਾਸ ਗਵਾਹ ਆ, ਸਭ ਨੂੰ ਪਤਾ ਵੀ ਸਭ ਤੋਂ ਜ਼ਿਆਦਾ ਗੈਂਗਸਟਰ ਅਕਾਲੀ ਸਰਕਾਰ ਵੇਲੇ ਬਣਾਏ ਗਏ ਨੇ। ਸਟੂਡੈਂਟ ਸਭ ਤੋਂ ਜ਼ਿਆਦਾ ਇਹਨਾਂ ਨੇ ਬਣਾਏ ਨੇ, ਭੋਲੇ ਭਾਲੇ ਲੋਕਾਂ ਨੂੰ ਇਹਨਾਂ ਨੇ ਗੈਂਗਸਟਰ ਬਣਾਇਆ। ਬਹੁਤ ਦੁਨੀਆ ਜੇਲ੍ਹਾਂ ਦੇ ਵਿੱਚ ਸੜ ਰਹੀ ਆ ਜਿਨ੍ਹਾਂ ਦਾ ਕੋਈ ਕਸੂਰ ਨਹੀਂ ਸੀ। ਅਕਾਲੀ ਦਲ ਵੇਲੇ ਝੂਠੇ ਪਰਚੇ ਪਾ ਕੇ, ਕਿਸੇ ਤੇ ਨਸ਼ੇ ਦਾ ਪਾਤਾ, ਕਿਸੇ ਤੇ ਕੋਈ ਗੈਂਗਸਟਰ ਦਾ ਪਾਤਾ, ਸਾਰੇ ਜੇਲ੍ਹਾਂ 'ਚ ਸੜ ਰਹੇ ਨੇ। ਇਹ ਤਾਂ ਚਲੋ ਇਹਦਾ ਸਾਹਮਣੇ ਆ ਗਿਆ ਪੱਖ, ਪਰ ਜਿਹੜੇ ਲੋਕਾਂ ਦਾ ਪਤਾ ਹੀ ਨਹੀਂ ਹੈਗਾ, ਉਹ ਪਤਾ ਨਹੀਂ ਕਿੰਨੇ ਕੁ ਮਾਵਾਂ ਦੇ ਪੁੱਤ ਐਂ ਬਰਬਾਦ ਹੋ ਰਹੇ ਨੇ ਜੀ।
ਆਪ ਜੀ ਨੂੰ ਇਹ ਜਾਣ ਕੇ ਬੜੀ ਖੁਸ਼ੀ ਹੋਵੇਗੀ ਕਿ ਆਪ ਜੀ ਦੇ ਸ਼ਹਿਰ ਰਾਜਪੁਰਾ ਟਾਊਨ ਵਿਖੇ ਨਿਊ ਗੁਪਤਾ ਮੈਡੀਕੋਸ, ਪੋਖਲਾ ਰੋਡ ਸਾਹਮਣੇ ਅਮਨ ਧਰਮਕੰਡਾ, ਨਵੀਂ ਅਨਾਜ ਮੰਡੀ ਅਤੇ ਸਬਜ਼ੀ ਮੰਡੀ ਰਾਜਪੁਰਾ ਵਿਖੇ doctor Bobby Singh, skin specialist, P G I Chandigarh, ਹਰ ਸ਼ਨੀਵਾਰ ਸਵੇਰੇ ਦਸ ਵਜੇ ਤੋਂ ਲੈ ਕੇ ਦੁਪਹਿਰ ਦੋ ਵਜੇ ਤੱਕ ਚਮੜੀ ਰੋਗਾਂ ਦੀ ਜਾਂਚ ਕਰਿਆ ਕਰਨਗੇ।